ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੂੰ ਉਮੀਦਵਾਰਾਂ ਦੀ ਪਹਿਲੀ ਸੂਚੀ ਤੋਂ ਇਤਰਾਜ਼, ਕਿਹਾ ਕਈ ਸੀਟਾਂ ਤੇ ਅਣਗੌਲੇ ਗਏ ਯੋਗ ਉਮੀਦਵਾਰ। ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਕਰਵਾਵਾਂਗਾ ਅਸਲੀਅਤ ਤੋਂ ਜਾਣੂ। ਪਾਰਟੀ ਚੋਂ ਅਸਤੀਫਾ ਦਿੱਤੇ ਜਾਣ ਦੀਆਂ ਅਟਕਲਾਂ ਕੀਤੀਆਂ ਖਾਰਜ।
ਕੁਝ ਇੱਕ ਟਿਕਟਾਂ ਜਿਹੜੀਆਂ, ਉਹਨਾਂ ਤੇ ਮੈਨੂੰ ਅਫਸੋਸ ਹੈ ਕਿ ਜਿਹੜੇ ਚੰਗੇ ਬੰਦੇ ਇਗਨੋਰ ਹੋਏ ਆ। ਲੀਡਰਸ਼ਿਪ ਤੱਕ ਸਾਰੀ ਗੱਲ ਮੈਂ ਪਹੁੰਚਾਵਾਂਗਾ। ਕਰਨੀ ਉਹਨਾਂ ਨੇ ਆਪਣੀ ਮਰਜ਼ੀ, ਉਹਨਾਂ ਦਾ ਆਪਣਾ ਹੱਕ ਆ।
ਪੰਜਾਬ ਵਿਧਾਨ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਆਪਣੀ ਪਹਿਲੀ ਸੂਚੀ ਵਿੱਚ ਉਤਾਰੇ ਉੱਨੀ ਉਮੀਦਵਾਰ। ਕਿਸਾਨਾਂ ਤੋਂ ਲੈ ਕੇ ਡਾਕਟਰਾਂ ਤੇ ਵਕੀਲਾਂ ਨੂੰ ਦਿੱਤਾ ਗਿਆ ਮੌਕਾ। ਸ਼੍ਰੋਮਣੀ ਅਕਾਲੀ ਦਲ ਦੀ ਜੱਦੀ ਸੀਟ ਬਠਿੰਡਾ ਤੋਂ ਚੋਣ ਲੜੇਗੀ ਸਤਾਈ ਸਾਲਾ ਰੁਪਿੰਦਰ ਕੌਰ ਰੂਬੀ।
ਰਾਜ ਕਰਨ ਨਹੀਂ ਆਏ, ਅਸੀਂ ਇੱਥੇ ਸਿਸਟਮ ਚੇਂਜ ਕਰਨ ਆਏ ਹਾਂ। ਤਾਂ ਸਪੈਸ਼ਲੀ ਸਾਡੇ ਨਾਲ ਯੂਥ ਬਹੁਤ ਜੁੜਿਆ ਹੋਇਆ ਹੈ, ਤਾਂ ਅਸੀਂ ਕਿਸਾਨਾਂ ਦੀ, ਯੂਥ ਦੀ ਭਲਾਈ ਲਈ ਬਹੁਤ ਕੰਮ ਕਰਾਂਗੇ।
ਬਹੁਤ ਇਸ ਗੱਲ ਦੀ ਜ਼ਿਆਦਾ ਖੁਸ਼ੀ ਆ ਕਿ ਪਾਰਟੀ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ।
ਚੰਡੀਗੜ੍ਹ ਦੇ ਸੈਕਟਰ ਉਨੱਤੀ ਦੇ ਇੱਕ ਸੈਲੂਨ 'ਚ ਮਿਲੀ ਸੰਦੀਪ ਨਾਮੀ ਨੌਜਵਾਨ ਦੀ ਲਾਸ਼। ਪੁਲਿਸ ਮੁਤਾਬਕ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਮੌਤ। ਪਰਿਵਾਰ ਕਰ ਰਿਹਾ ਹੈ ਨਸ਼ਾ ਕਾਰੋਬਾਰੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ।
ए, किसी के बच्चे ऐसे ना जहर खा के मरे। मुझे नहीं पता था ये क्या लेता है, मैंने कभी देखी नहीं, पता नहीं जी। हाय, मुझे नहीं पता था ये क्या क्या पीता खाता है।
ਕੇਂਦਰੀ ਰਾਜ ਮੰਤਰੀ ਵੀ ਕੇ ਸਿੰਘ ਸਾਊਦੀ ਅਰਬ ਤੋਂ ਅੱਜ ਪਰਤਣਗੇ ਭਾਰਤ। ਉਹਨਾਂ ਦੇ ਨਾਲ ਕਈ ਭਾਰਤੀਆਂ ਦੇ ਵਾਪਸ ਆਉਣ ਦੀ ਉਮੀਦ। ਸਾਊਦੀ ਅਰਬ 'ਚ ਬੇਰੁਜ਼ਗਾਰ ਹੋਏ ਦਸ ਹਜ਼ਾਰ ਭਾਰਤੀਆਂ ਦੇ ਮਸਲੇ ਦਾ ਹੱਲ ਕੱਢਣ ਲਈ ਗਏ ਸੀ ਸਾਊਦੀ ਅਰਬ। ਅੱਠ ਸੌ ਭਾਰਤੀਆਂ ਨੇ ਕੀਤੀ ਸੀ ਮਦਦ ਦੀ ਅਪੀਲ। ਰਿਓ ਓਲੰਪਿਕ ਦੋ ਹਜ਼ਾਰ ਸੋਲਾਂ ਦਾ ਅੱਜ ਬ੍ਰਾਜ਼ੀਲ 'ਚ ਹੋਏਗਾ ਆਗਾਜ਼। ਭਾਰਤੀ ਸਮੇਂ ਮੁਤਾਬਕ ਰਾਤ ਅੱਠ ਵਜੇ ਸ਼ੁਰੂ ਹੋਏਗਾ ਉਦਘਾਟਨੀ ਸਮਾਰੋਹ। ਭਾਰਤ ਵੱਲੋਂ ਭੇਜਿਆ ਗਿਆ ਹੁਣ ਤੱਕ ਦਾ ਸਭ ਤੋਂ ਵੱਡਾ ਦਲ, ਇੱਕ ਸੌ ਚੌਵੀ ਐਥਲੀਟਾਂ ਨੇ ਕੀਤਾ ਕੁਆਲੀਫਾਈ।